ਇਹ ਸਾਰੇ ਉਹਨਾਂ ਨੂੰ ਮੈਂਟਲੀ ਇਰੀਟੇਟ ਕਰਦੇ ਸੀਗੇ ਜੀ, ਠੀਕ ਹੈ ਜੀ। ਤੇ ਉੱਥੇ ਦੋ ਤਿੰਨ ਮੁੰਡੇ ਹੋਰ ਸੀਗੇ ਜੀ, ਉਹ ਵੀ ਬੋਲ ਰਹੇ ਸੀਗੇ ਅਸੀਂ ਨੇ ਕਤਲ ਕਰਿਆ ਜਿਹੜਾ ਵੀ ਸਾਨੇ ਮਾਰੀ ਹੈ ਕੁੜੀ। ਜਦੋਂ ਅਸੀਂ ਪਹੁੰਚੇ ਉੱਥੇ ਪੰਚਾਇਤ ਦੇ ਸਾਹਮਣੇ ਬੋਲ ਰਹੇ ਸੀਗੇ ਵੀ ਮੈਂ ਕਰਿਆ ਕਤਲ।
ਲੱਗਦਾ ਸੀ ਪੱਖੇ ਤੇ ਕਿਵੇਂ ਗਲ ਫਰਾਹ ਲੈ ਸਕਦੀ ਆ, ਉਹ ਤਾਂ ਪੁਲਿਸ ਪ੍ਰਸ਼ਾਸਨ ਨੇ ਵੀ ਦੇਖਿਆ ਜਾ ਕੇ। ਗਲ ਘੋਟ ਕੇ ਮਾਰੀ ਹੋਈ ਆ ਜੀ।
ਪਿੰਡ ਦੇ ਮੁੰਡੇ ਐਦਾਂ ਕਹਿ ਰਹੇ ਸੀਗੇ, ਇਹਨਾਂ ਦੇ ਚਾਚੇ ਤਾਇਆ ਦੇ ਨੇ ਵੀ ਅਸੀਂ ਮਾਰੀ ਆ, ਕਹਿੰਦਾ ਕਰ ਲਓ ਕੀ ਕਰੋਗੇ ਤੁਸੀਂ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS TV ਤੇ ਮੈਂ ਪ੍ਰੇਮ ਵਧਵਾ। ਆਪਾਂ ਰੋਜ਼ਾਨਾ ਹੀ ਦੇਖਦੇ ਹਾਂ ਧੀਆਂ ਦੀਆਂ ਮੌਤਾਂ ਕਿਸ ਤਰੀਕੇ ਨਾਲ ਹੁੰਦੀਆਂ ਨੇ, ਸੋਸ਼ਲ ਮੀਡੀਆ ਤੇ ਆਪਾਂ ਰੋਜ਼ਾਨਾ ਹੀ ਦੇਖਦੇ ਹਾਂ। ਇਸ ਤਰ੍ਹਾਂ ਦਾ ਹੀ ਕੇਸ ਆਇਆ, ਇੱਕ ਗੁਲਾੜ ਵਿਆਹੀ ਹੋਈ ਹੈ, ਕਾਜਲ ਨਾਮ ਦੀ ਲੜਕੀ ਹੈ, ਉਹਨੂੰ ਸਹੁਰੇ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਇੰਨਾ ਕੁ ਕੀਤਾ ਜਾਂਦਾ ਸੀ ਕਿ ਵੀ 3.5 ਸਾਲ ਦਾ ਸਮਾਂ ਹੋ ਗਿਆ ਸੀ ਉਸ ਨੂੰ ਵਿਆਹੀ ਨੂੰ। ਜਿਹੜੇ ਕੁੜੀ ਦੀ ਭਰਾਵਾਂ ਦਾ ਕਹਿਣਾ ਹੈ ਕਿ ਵੀ ਰੋਜ਼ਾਨਾ ਹੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਇਸ ਹੱਦ ਤੱਕ ਪਰੇਸ਼ਾਨ ਕੀਤਾ ਜਾਂਦਾ ਸੀ ਕਿ ਵੀ ਕੁੜੀ ਨੇ ਐਂਡ ਕਿਸ ਤਰ੍ਹਾਂ ਦੀ ਕੁੜੀ ਦੀ ਮੌਤ ਹੋ ਗਈ, ਪਰ ਉਹ ਤਾਂ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਕੁੜੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਵੀ ਸਾਡੀ ਲੜਕੀ ਨੂੰ ਮਾਰਿਆ ਗਿਆ। ਆਪਾਂ ਰੋਜ਼ਾਨਾ ਹੀ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਜਿਸ ਤਰ੍ਹਾਂ ਦੀਆਂ ਧੀਆਂ ਨਾਲ ਇਹ ਜੇ ਰੋਜ਼ਾਨਾ ਇਹ ਸੋਸ਼ਲ ਮੀਡੀਆ ਤੇ ਪੋਸਟਾਂ ਦੇਖਦੇ ਹਾਂ। ਪਰ ਲੜਕੀ ਕਾਜਲ ਦੀ ਹਿੰਮਤ ਸੀ, ਚਲੋ ਪਰਿਵਾਰ ਸੁਧਰ ਜਾਏਗਾ, ਪਰਿਵਾਰ ਸੁਧਰ ਜਾਏਗਾ, ਪਰਿਵਾਰ ਸੁਧਰ ਜਾਏਗਾ, ਪਰ ਉਹੋ ਜੀ ਤਾਂ ਕੋਈ ਗੱਲ ਨਾ ਹੋਈ। ਹਾਰ ਕੇ ਲੜਕੀ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਹੁਣ ਲੜਕੀ ਦੇ ਭਰਾਵਾਂ ਨੇ, ਮਾਪਿਆਂ ਨੇ ਮੰਗ ਕੀਤੀ ਹੈ ਕਿ ਵੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤਾਂ ਜੋ ਹੋਰ ਕਿਸੇ ਦੀ ਧੀ ਦੇ ਨਾਲ ਇਸ ਤਰ੍ਹਾਂ ਦਾ ਕਾਰਾ ਨਾ ਹੋਵੇ। ਕੋਈ ਧੀ ਆਪਣੀ ਮਾਪਿਆਂ ਦੀ ਲਾਡਲੀ ਧੀ ਕੋਈ ਦੁਨੀਆ ਤੋਂ ਨਾ ਵਿਸਰੇ, ਨਾ ਜਾਵੇ, ਇਸ ਤਰ੍ਹਾਂ ਦੀ ਉਹਨਾਂ ਨੂੰ ਸਜ਼ਾਵਾ ਮਿਲਣੀ ਚਾਹੀਦੀ ਹੈ। ਇਹ ਕੁੜੀ ਦੇ ਭਰਾਵਾਂ ਦਾ ਕਹਿਣਾ ਹੈ। ਦੇਖਦੇ ਹਾਂ ਹੁਣ ਇਸ ਪਾਸੇ ਕਦੋਂ ਕੇਸ ਦੇ ਵਿੱਚ ਕਿੰਨੇ ਕੁ ਮੋੜ ਆਉਂਦੇ ਨੇ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਵੀਰ ਜੀ, ਤੁਹਾਡਾ ਨਾਮ?
My name is Badal Singh ji, ਠੀਕ ਹੈ। ਤੇ ਗੁਲਾੜ ਪਿੰਡ ਮੇਰੀ ਸਿਸਟਰ ਵਿਆਹੀ ਹੋਈ ਸੀਗੀ ਜੀ, ਠੀਕ ਹੈ ਜੀ। ਤੇ ਇਹਨਾਂ ਨੇ ਮੇਰੀ ਭੈਣ ਦਾ ਕਤਲ ਕਰਤਾ ਜੀ, ਠੀਕ ਹੈ ਜੀ। ਤੇ ਸਾਨੂੰ ਕਿਸੇ ਨੇ ਕਾਲ ਵੀ ਨਹੀਂ ਕੀਤੀ ਤੇ ਆਪ ਫਰਾਰ ਹੋ ਗਏ, ਮੌਕੇ ਤੋਂ ਫਰਾਰ ਨੇ ਸਾਰੇ ਜੀ, ਠੀਕ ਹੈ ਜੀ। ਤੇ ਪਿੰਡ ਦੀ ਪੰਚਾਇਤ ਵੀ ਉਹਨਾਂ ਨਾਲ ਖੜੀ ਸੀਗੀ ਪਹਿਲਾਂ ਜੀ, ਠੀਕ ਹੈ ਜੀ। ਤੇ ਹੁਣ ਆ ਕੇ ਖੜ ਗਈ ਪਿੰਡ ਦੀ ਪੰਚਾਇਤ ਵੀ। ਬਾਅਦ ਦੇ ਵਿੱਚ ਇਹਨਾਂ ਨੇ ਕੋਈ ਉਹ ਨਹੀਂ ਕਰਿਆ ਸਾਡੇ ਨਾਲ ਜੀ, ਠੀਕ ਹੈ ਜੀ। ਸਾਡੇ ਨਾਲ ਸਾਰਾ ਸਾਰਾ ਧੱਕਾ ਹੋ ਰਿਹਾ, ਮੇਰੀ ਸਿਸਟਰ ਨਾਲ ਧੱਕਾ ਹੋ ਰਿਹਾ ਜੀ, ਠੀਕ ਹੈ ਜੀ। ਤੇ ਮੇਰੀ ਸਿਸਟਰ ਨੂੰ ਪਹਿਲਾਂ ਵੀ ਤੰਗ ਕਰਦੇ ਸੀ, ਪਹਿਲਾਂ ਵੀ ਪੰਚਾਇਤਾਂ ਹੋਈਆਂ ਨੇ, ਠੀਕ ਹੈ ਜੀ। ਤੇ ਗੁਰਜੰਟਾ ਜਿਹੜਾ, ਗੁਰਜੰਟੇ ਨੇ ਮੇਰੀ ਸਿਸਟਰ ਮਾਰੀ ਹੈ ਜੀ, ਠੀਕ ਹੈ ਜੀ। ਉਹਦੇ ਨਾਲ ਵੀ ਮੁੰਡੇ ਸੀਗੇ, ਹੋਰ ਕਈ ਕਿਸੇ ਕਿਸੇ ਨੇ ਮਾਰੀ, ਮੈਨੂੰ ਕੁਝ ਨਹੀਂ ਪਤਾ ਹੈਗਾ, ਠੀਕ ਹੈ ਜੀ। ਹੁਣ ਜੀ ਮੈਨੂੰ ਮੇਰੇ ਜੀਜੇ ਦਾ ਫੋਨ ਆਇਆ ਜੀ, ਠੀਕ ਹੈ ਜੀ। ਉਹਨਾਂ ਨੇ ਮੈਨੂੰ ਫੋਨ ਕਰਿਆ ਤੇ ਮੈਨੂੰ 2 ਕੁ ਵਜੇ ਜੀ ਪਤਾ ਲੱਗਿਆ। 3 ਕੁ ਵਜੇ ਉੱਥੇ ਮੈਂ ਪਹੁੰਚ ਗਿਆ ਜੀ, ਠੀਕ ਹੈ। ਉੱਥੇ ਮੇਰੀ ਸਿਸਟਰ ਇਕੱਲੀ ਮਿਲੀ ਹੈ ਮੈਨੂੰ। ਇਹ ਸਾਰੇ ਫਰਾਰ ਸੀਗੇ ਮੌਕੇ ਤੋਂ, ਸਭ ਫਰਾਰ ਨੇ। ਇਹਨਾਂ ਦੀ ਪੰਚਾਇਤ ਸਭ ਇਹਨਾਂ ਨਾਲ ਰਲੀ ਮਿਲੀ ਹੈ, ਸਭੀ ਰਲੀ ਮਿਲੀ ਭੁਗਤ ਇਹਨਾਂ ਦੀ, ਠੀਕ ਹੈ ਜੀ। ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਮੇਰੀ ਸਿਸਟਰ ਦਾ, ਠੀਕ ਹੈ ਜੀ। ਤੇ ਪਿੰਡ ਦੇ ਲੋਕ ਸਾਰੇ ਚੜ੍ਹ ਚੜ੍ਹਾ ਰਹੇ ਸੀਗੇ, ਠੀਕ ਹੈ ਜੀ। ਸਾਡੇ ਨਾਲ ਕੋਈ ਸਭ ਸਰਾਸਰ ਧੱਕਾ ਹੋ ਰਿਹਾ, ਸਾਨੂੰ ਕੋਈ ਇਨਸਾਫ ਨਹੀਂ ਦੇ ਰਿਹਾ ਹੈਗਾ ਜੀ।
ਠੀਕ ਹੈ ਜੀ।
ਤੁਹਾਡੀ ਸਿਸਟਰ ਕਿੱਥੇ, ਕਿਹੜੇ ਪਿੰਡ ਵਿਆਹੀ ਹੋਈ ਸੀ?
ਮੇਰੀ ਸਿਸਟਰ ਗੁਲਾੜ ਵਿਆਹੀ ਹੋਈ ਸੀਗੀ ਜੀ।
ਗੁਲਾੜ ਵਿਆਹੀ ਹੋਈ ਸੀ।
ਹਾਂਜੀ ਹਾਂ।
ਕਿੰਨੇ ਟਾਈਮ ਹੋ ਗਿਆ ਸੀ ਵਿਆਹੀ ਨੂੰ?
ਮੇਰੀ ਸਿਸਟਰ ਨੂੰ 4 ਸਾਲ ਹੋ ਗਏ ਵਿਆਹ ਨੂੰ। ਭਾਜੀ ਮੇਰਾ ਬਾਹਰ ਆ ਜੀ, ਠੀਕ ਹੈ ਜੀ, ਪੁਰਤਗਾਲ ਆ।
ਪ੍ਰਾਹੁਣਾ।
ਤੇ ਹਾਂਜੀ ਹਾਂ, ਤੇ ਉਹਦਾ ਜਿਹੜਾ ਜੇਠ ਆ ਤੇ ਦਰਾਣੀ ਨਣਦ ਆ ਉਹਦੀ, ਕੀ ਕਹਿੰਦੇ ਉਹਨਾਂ ਨੂੰ ਜੀ, ਜਠਾਣੀ ਆ, ਉਹ ਤੰਗ ਕਰਦੇ ਸੀਗੇ, ਮੈਂਟਲੀ ਇਰੀਟੇਟ ਕਰਦੇ ਸੀਗੇ ਉਹਨੂੰ ਜੀ।
ਜਿਵੇਂ ਤੁਸੀਂ ਨੇ ਦੱਸਿਆ ਕਿ ਵੀ ਉਹ ਜਿਹੜੇ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀਗੇ, ਅਸੀਂ ਨਹੀਂ ਕਹਿ ਸਕਦੇ, ਤੁਸੀਂ ਜੋ ਕਹੋਗੇ ਤੁਹਾਡੇ ਵੱਲੋਂ ਕਿਹਾ ਗਿਆ ਹੈ ਲਫ਼ਜ਼ ਕਿ ਵੀ ਜਿਵੇਂ ਉਹ ਤੰਗ ਪਰੇਸ਼ਾਨ ਕਰਦੇ ਸੀ, ਉਹਦੀ ਕੋਈ ਪੁਲਿਸ
ਹਾਂਜੀ ਹਾਂ, ਉਹ ਪਹਿਲਾਂ ਤੋਂ ਹੀ ਘੱਟੋ ਘੱਟ 1.5 ਸਾਲ ਹੋ ਗਿਆ ਜੀ ਇਹ ਕੰਮ ਚੱਲਦੇ ਨੂੰ, ਠੀਕ ਹੈ ਜੀ। ਇਹ ਸਾਰੇ ਉਹਨਾਂ ਨੂੰ ਮੈਂਟਲੀ ਇਰੀਟੇਟ ਕਰਦੇ ਸੀਗੇ ਜੀ, ਠੀਕ ਹੈ ਜੀ। ਤੇ ਉੱਥੇ 2-3 ਮੁੰਡੇ ਹੋਰ ਸੀਗੇ ਜੀ, ਉਹ ਵੀ ਬੋਲ ਰਹੇ ਸੀਗੇ ਅਸੀਂ ਨੇ ਕਤਲ ਕਰਿਆ ਜਿਹੜਾ, ਵੀ ਸਾਨੇ ਮਾਰੀ ਹੈ ਕੁੜੀ। ਜਦੋਂ ਅਸੀਂ ਪਹੁੰਚੇ ਉੱਥੇ ਪੰਚਾਇਤ ਦੇ ਸਾਹਮਣੇ ਬੋਲ ਰਹੇ ਸੀਗੇ ਵੀ ਮੈਂ ਕਰਿਆ ਕਤਲ। ਉਹ ਹੁਣ ਸਾਡੇ ਸਾਹਮਣੇ ਨਹੀਂ ਆ ਰਹੇ, ਸਾਰੇ ਫਰਾਰ ਨੇ, ਠੀਕ ਹੈ ਜੀ। ਉਹ ਬੋਲਦੇ ਪਏ ਸੀ ਸਾਨੇ ਕਰਿਆ ਕਤਲ, ਮੂਹਰੇ ਕੋਈ ਨਹੀਂ ਆਇਆ ਹੈਗਾ।
ਕਿ ਵੀ ਸਰੇਆਮ ਕਹਿ ਰਹੇ ਸੀਗੇ।
ਉਹ ਸਰੇਆਮ ਕਹਿ ਰਹੇ ਸੀਗੇ ਜੀ, ਸਰੇਆਮ ਕਿਹਾ ਜੀ ਉਹਨਾਂ ਨੇ ਵੀ ਮੈਂ ਕਤਲ ਕਰਿਆ। ਮੇਰਾ ਭਾਈ ਸੀਗਾ ਜੀ, ਮੈਂ ਉੱਥੇ ਹੈ ਨਹੀਂ ਸੀਗਾ ਮੌਕੇ 'ਤੇ, ਮੈਂ ਹੈ ਨਹੀਂ ਸੀਗਾ।
ਤੁਸੀਂ ਕਰੋਗਾ ਜਿਹੜਾ ਕੁਛ ਕਰਨਾ।
ਤੁਸੀਂ ਕਾਰਵਾਈ ਕਰੋ ਇਹਨਾਂ 'ਤੇ ਜੀ, ਸਖਤ ਤੋਂ ਸਖਤ, ਜਲਦੀ ਤੋਂ ਜਲਦੀ ਕਾਰਵਾਈ ਕਰੋ। ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੱਥ ਜੋੜ ਕੇ, ਮੇਰੀ ਸਿਸਟਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਮੰਗ ਕਰਦੇ ਹੋ?
ਇਨਸਾਫ ਮਿਲਣਾ ਚਾਹੀਦਾ ਜੀ। ਜਿਵੇਂ ਮੇਰੀ ਸਿਸਟਰ ਨਾਲ ਹੋਇਆ ਵੀ ਫਾਂਸੀ ਹੋਣੀ ਚਾਹੀਦੀ ਹੈ ਜੀ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਉਹਨੂੰ ਬੰਦੇ ਨੂੰ ਜੀ, ਠੀਕ ਹੈ ਜੀ। ਜੇ ਸਰਕਾਰ, ਜੇ ਆਪਣਾ ਪ੍ਰਸ਼ਾਸਨ ਕੁਝ ਕਰਦਾ, ਠੀਕ ਹੈ ਜੀ, ਠੀਕ ਹੈ ਜੀ। ਜੇ ਇਹ ਲੋਕ ਵੀ ਗਵਾਹੀਆਂ ਦਿੰਦੇ ਨੇ ਆ ਕੇ ਜੀ ਐਵੇਂ ਹੋਇਆ ਐਵੇਂ ਹੋਇਆ, ਮੇਰੀ ਸਿਸਟਰ ਨਾਲ ਕੁਝ ਵੀ ਐਵੇਂ ਦਾ ਨਹੀਂ ਹੋਇਆ, ਠੀਕ ਹੈ ਨਾ ਜੀ। ਮੇਰੀ ਸਿਸਟਰ ਉੱਥੇ ਪਈ ਸੀਗੀ, ਐਂ ਕਹਿੰਦੇ ਨੇ ਪੱਖੇ ਨਾਲ ਹੋਇਆ ਕੁਝ ਹੋਇਆ, ਐਵੇਂ ਲਮਕਾਈ ਸੀਗੀ, ਕੁਝ ਨਹੀਂ ਹੋਇਆ ਵਿਆ ਉੱਥੇ ਜਾ ਕੇ, ਠੀਕ ਹੈ ਜੀ। ਉਹਨੂੰ ਗਲ ਕੁੱਟ ਕੇ ਮਾਰੀ ਹੈ ਜੀ ਉਹ। ਹੁਣ ਬਾਕੀ ਹੁਣ ਉਹਨੂੰ ਮੈਡੀਕਲ ਰਿਪੋਰਟ ਆ ਜੂਗੀ, ਸਭ ਕੁਝ ਪਤਾ ਲੱਗ ਜੂਗਾ ਆਪਾਂ ਨੂੰ।
ਤੁਹਾਡੀ ਜਿਵੇਂ ਸਿਸਟਰ ਦਾ ਤੁਹਾਨੂੰ ਕਿਹਾ ਕਿ ਵੀ ਜਿਸ ਤਰ੍ਹਾਂ ਵੀ ਉਹਦੇ ਨਾਲ ਹੋਇਆ, ਤੁਹਾਨੂੰ ਸੂਚਨਾ ਕਿੰਨੇ ਕੁ ਵਜੇ ਮਿਲੀ ਕਿ ਵੀ ਇਦਾਂ ਕਰਕੇ ਹੋਇਆ?
ਹਾਂਜੀ, ਮੈਨੂੰ ਮੇਰੇ ਭਾਜੀ ਦਾ ਫੋਨ ਆਇਆ 2 ਵਜੇ ਜੀ।
ਤੁਹਾਡੇ ਪ੍ਰਾਹੁਣੇ ਦਾ ਫੋਨ ਆਇਆ ਤੁਹਾਡੇ ਕੋਲ
ਹਾਂ ਜੀ ਹਾਂ, ਹਾਂ ਜੀ ਹਾਂ। ਇਹਨਾਂ ਨੇ ਕਿਸੇ ਨੇ ਮੈਨੂੰ ਕਾਲ ਨਹੀਂ ਕਰੀ ਹੈਗੀ, ਕਿਸੇ ਨੇ ਵੀ ਕਾਲ ਨਹੀਂ ਕਰੀ ਜੀ, ਕਿਸੇ ਨੇ ਵੀ ਕਾਲ ਨਹੀਂ ਕਰੀ।
ਕਿ ਵੀ ਇਹਨਾਂ ਚੋਂ ਜਿੱਥੇ ਵਿਆਹੀ ਹੋਈ ਸੀ ਉਹਨਾਂ ਚੋਂ ਕਿਸੇ ਦਾ ਫੋਨ ਨਹੀਂ ਆਇਆ?
ਉਹ ਸਾਰੇ ਫਰਾਰ ਹੋ ਗਏ ਮਾਰ ਕੇ ਮੇਰੀ ਸਿਸਟਰ ਨੂੰ, ਸਾਰੇ ਭੱਜ ਗਏ ਜੀ। ਇਹ ਸਾਰੇ ਭੱਜ ਗਏ ਜੀ, ਕੋਈ ਨਹੀਂ ਹੈਗਾ। ਹੁਣ ਆ ਕੇ ਇਹਨਾਂ ਦੀ ਪੰਚਾਇਤ ਖੜ ਗਈ ਹੈ ਸਾਡੇ ਕੋਲ। ਸ਼ਾਮ ਨੂੰ ਕੋਈ ਵੀ ਨਹੀਂ ਆਇਆ ਉੱਥੇ ਜੀ। ਜਦੋਂ ਮੇਰੀ ਸਿਸਟਰ ਦੇ ਘਰੇ ਕੋਈ ਨਹੀਂ ਸੀਗਾ ਇਹਨਾਂ ਦਾ, ਚਾਚੇ ਤਾਏ ਹੁਣ ਆ ਕੇ ਖੜ ਗਏ ਇਹਨਾਂ ਦੇ ਜੀ।
ਤੁਸੀਂ ਇੱਥੇ ਸਿਵਲ ਹਸਪਤਾਲ 'ਚ ਕਦੋਂ ਆਏ ਸੀਗੇ?
ਮੈਂ ਸਿਵਲ ਹਸਪਤਾਲ 'ਚ ਰਾਤ ਦਾ ਆਇਆ ਹੋਇਆ ਜੀ।
ਕੱਲ੍ਹ ਦੇ?
ਹਾਂਜੀ, ਕੱਲ੍ਹ ਰਾਤ ਦਾ ਆਇਆ ਹੋਇਆ ਜੀ, ਰਾਤ ਦਾ ਡੈੱਡ ਬੋਡੀ ਲੈ ਕੇ ਆਇਆ ਹੋਇਆ ਮੈਂ ਜੀ।
ਕਿ ਵੀ ਉਹਨਾਂ ਚੋਂ ਉਦੋਂ ਤੱਕ ਕੋਈ ਨਹੀਂ ਆਇਆ?
ਕੋਈ ਨਹੀਂ ਆਇਆ ਜੀ। ਹੁਣ ਆ ਕੇ ਇਹਨਾਂ ਦੀ ਪੰਚਾਇਤ ਖੜ ਗਈ ਜੀ। ਕਿੱਥੇ ਸੀਗੀ ਪਹਿਲਾਂ ਪੰਚਾਇਤ, ਕਿੱਥੇ ਸੀ ਮੈਨੂੰ ਦੱਸੋ, ਕਿੱਥੇ ਸੀਗੀ ਪਹਿਲਾਂ ਪੰਚਾਇਤ?
ਇਹ ਨਾਲ ਆਣਾ ਪਿੰਡ।
ਸਵੇਰੇ ਦਾ ਕੋਈ ਨਹੀਂ ਆਇਆ ਇਹਨਾਂ ਦਾ ਜੀ। ਇਹਨਾਂ ਦੇ ਚਾਚੇ ਤਾਏ ਮਾਮੇ ਮੂਮੇ ਕੋਈ ਤਾਂ ਹੋਣੇ, ਕੋਈ ਤਾਂ ਹੋਣਾ ਹੈ, ਕੁਛ ਉਹਦਾ ਬੰਦੇ ਦਾ ਕੁਛ ਲੱਗਦਾ ਤਾਂ ਹੋਣਾ। ਕਿੱਥੇ ਲਕੋ ਰੱਖਿਆ ਉਹਨਾਂ ਨੂੰ, ਕੱਢ ਲਓ ਫਿਰ। ਹੁਣ ਪ੍ਰਸ਼ਾਸਨ ਨੂੰ ਇਹੀ ਜ਼ਿੰਮੇਵਾਰੀ ਹੈ ਵੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਉਹ ਬੰਦੇ ਨੂੰ ਜਿਹਨੇ ਮੇਰੀ ਭੈਣ ਦਾ ਕਤਲ ਕਰਿਆ, ਜਿਹੜੇ ਜਿਹੜੇ ਨੇ ਵੀ ਕਰਿਆ, ਸਾਰਿਆਂ ਨੂੰ ਹੋਣੀ ਚਾਹੀਦੀ ਹੈ। ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਪ੍ਰਸ਼ਾਸਨ ਤੁਹਾਡੀ ਮਦਦ ਕਿਸ ਤਰ੍ਹਾਂ ਦੀ ਕਰ ਰਿਹਾ?
ਪ੍ਰਸ਼ਾਸਨ ਸਾਡੇ ਨਾਲ ਫਿਲਹਾਲ ਤਾਂ ਖੜ੍ਹਾ ਜੀ, ਠੀਕ ਹੈ ਜੀ।
ਕਾਜਲ ਜੀ ਦੀ ਕਿ ਵੀ ਮੌਤ ਹੋ ਚੁੱਕੀ ਹੈ, ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਭਤੀਜੀ ਲੱਗਦੀ।
ਕੀ ਕਹਿਣਾ ਚਾਹੁੰਦੇ ਹੋ? ਕਾਜਲ ਦੀ ਲੜਕੀ ਜਿਹੜੀ ਡੈਥ ਹੋ ਚੁੱਕੀ ਹੈ, ਉਹ ਤੁਹਾਡੇ ਕੀ ਲੱਗਦੇ ਸੀ ਤੇ ਕੀ ਤੁਸੀਂ ਮੰਗ ਕਰਦੇ ਹੋ?
ਮੇਰੀ ਭਤੀਜੀ ਲੱਗਦੀ ਜੀ। ਮੈਂ ਤਾਂ ਬਸ ਇਹੀ ਮੰਗ ਕਰਦਾ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਂ ਜੀ, ਫਾਂਸੀ ਦੀ ਸਜ਼ਾ ਹੋਣੀ, ਜਿਹੜੇ ਜਿਹਨਾਂ ਨੇ ਜੋ ਕੰਮ ਕਰਿਆ ਜੀ, ਉਹਨਾਂ ਨੂੰ ਪੂਰੀ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕਿਹੜਾ ਪਿੰਡ ਵਿਆਹੀ ਹੋਈ ਸੀਗੀ?
ਗੁਲਾੜ ਜੀ।
ਗੁਲਾੜ ਵਿਆਹੀ ਹੋਈ ਸੀਗੀ।
ਹਾਂਜੀ।
ਕਾਜਲ ਲੜਕੀ ਜਿਹਦੀ ਡੈਥ ਹੋ ਚੁੱਕੀ ਹੈ, ਕੀ ਲੱਗਦੇ ਸੀ ਤੁਹਾਡੀ?
ਮੇਰੀ ਭਤੀਜੀ ਲੱਗਦੀ ਤੀ ਵੀਰ ਜੀ।
ਕਿਸ ਤਰ੍ਹਾਂ ਉਹਦੀ ਡੈਥ ਹੋਈ, ਕੀ ਮੰਗ ਕਰਦੇ ਹੋ?
ਡੈਥ ਹੋਈ ਜੀ, ਮੰਗ ਕਰਦੇ ਹਾਂ ਅਸੀਂ। 6.5 ਫੁੱਟ ਦੀ ਜਵਾਨ ਲੰਮੀ ਸੀਗੀ, ਪੱਖਾ ਉਹਦੇ ਤਾਂ ਸਿਰ ਨੂੰ ਲੱਗਦਾ ਸੀ, ਪੱਖੇ ਤੇ ਕਿਵੇਂ ਗਲ ਫਰਾਹ ਲੈ ਸਕਦੀ ਆ? ਉਹ ਤਾਂ ਪੁਲਿਸ ਪ੍ਰਸ਼ਾਸਨ ਨੇ ਵੀ ਦੇਖਿਆ ਜਾ
ਇਹਨਾਂ ਨੇ ਗਲ ਘੋਟ ਕੇ ਮਾਰੀ ਗਲੇ ਗੱਲ
ਗਲ ਘੋਟ ਕੇ ਮਾਰੀ ਹੋਈ ਆ ਜੀ, ਨੌ ਸਾਰੇ ਗਲੇ ਤੇ ਨਿਸ਼ਾਨ ਨੇ, ਗਲ ਘੋਟ ਕੇ ਮਾਰੀ ਆ। ਜੇਠ ਜਠਾਣੀ ਜਦੇ ਫਰਾਰ ਹੋ ਗਏ। ਜਦ ਬੰਦਾ ਸੱਚਾ ਬੰਦਾ ਡੈੱਡ ਬੋਡੀ ਦੇ ਲਵੇ ਬੈਠੋ ਤੁਸੀਂ, ਉਹ ਕਰੋ। ਉੱਥੇ ਪ੍ਰਾਹੁਣੇ ਨੇ ਦੂਜੇ ਬੰਦੇ ਨੇ ਕਿਸੇ ਨੇ ਫੋਨ ਕਰਿਆ ਤੇ ਪ੍ਰਾਹੁਣੇ ਨੂੰ ਪਤਾ ਲੱਗਿਆ।
ਕਿ ਵੀ ਜਦੋਂ ਕੁੜੀ ਦੀ ਡੈਥ ਹੋਈ ਹੈ, ਮੁੰਡੇ ਵਾਲਿਆਂ ਵਿੱਚੋਂ ਕਿਸੇ ਦਾ ਫੋਨ ਨਹੀਂ ਆਇਆ ਤੁਹਾਡੇ ਕੋਲੇ?
ਹਾਂ, ਨਾ ਜੀ ਨਾ, ਕਿਸੇ ਦਾ ਫੋਨ ਨਹੀਂ ਆਇਆ, ਕੋਈ ਡੈੱਡ ਬੋਡੀ ਦੇ ਨਾਲ ਵੀ ਨਹੀਂ ਬੈਠਿਆ ਸੀਗਾ।
ਕਿ ਜਿਹੜਾ ਕੁੜੀ ਦਾ ਘਰ ਵਾਲਾ ਸੀਗਾ ਬਾਹਰਲੇ ਮੁਲਕ ਜਿੱਥੇ ਵੀ ਹੈ, ਉਹਨੇ ਤੁਹਾਨੂੰ ਕਾਲ ਕਰਕੇ ਦੱਸਿਆ
ਹਾਂ ਹਾਂਜੀ, ਹਾਂ, ਉਹਨੇ ਦੱਸਿਆ ਉਹਨੇ।
ਫੋਨ ਲਗੋ ਲੈਦਾ ਜੀ ਪਹਿਲਾਂ,
ਬਾਅਦ 'ਚ
ਹਾਂ,
ਬਾਅਦ 'ਚ ਦਿੱਤਾ ਉਹਨਾਂ ਨੇ।
ਲੁਕੋ ਲਿਆ ਤੇ ਬਾਅਦ 'ਚ ਲਿਆ ਜੀ।
ਬਾਅਦ ਚ ਦਿੱਤਾ ਕੁੜੀ ਦਾ, ਬਾਅਦ ਚ ਦਿੱਤਾ, ਪੁਲਿਸ ਨੂੰ ਦਿੱਤਾ ਫੋਨ ਵੀ।
ਫੋਨ ਵੀ ਉਹਨਾਂ ਨੇ ਬਾਅਦ ਚੋਂ ਦਿੱਤਾ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਡੀ ਬੇਟੀ ਦੀ ਬਸ ਇਨਸਾਫ ਮਿਲਣਾ ਚਾਹੀਦਾ। ਜਿਹੜਾ ਕਾਤਲ ਆ ਤੇ ਉਹਨੂੰ ਵੀ ਫਾਂਸੀ ਦੀ ਸਜ਼ਾ ਚਾਹੀਦੀ ਆ। ਹੱਥ ਜੋੜ ਕੇ ਬੇਨਤੀ ਆ, ਕਿਸੇ ਦੀ ਧੀ ਨਾਲ ਅੱਗੇ ਆਇਆ ਜਾਂ ਕਦਮ ਨਾ ਚੱਕਿਆ ਜਾਵੇ।
ਧੰਨਵਾਦ।
ਮੈਂ ਇਹੀ ਬੇਨਤੀ ਕਰਦੀ ਹਾਂ ਹੱਥ ਜੋੜ ਕੇ।
ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਡੀ ਭੈਣ ਜੀ ਗੁਲਾੜ ਵਿਆਹੀ ਹੋਈ ਸੀਗੀ ਅਤੇ ਉਹਦਾ ਕਤਲ ਕਰਕੇ ਜੀ ਮਾਰਿਆ ਗਿਆ ਉਹਨੂੰ, ਠੀਕ ਹੈ ਜੀ। ਅਤੇ ਪਿੰਡ ਦੇ ਜਿਹੜੀ ਪੰਚਾਇਤ ਆ ਸਾਰੀ, ਉਹਨਾਂ ਨੇ ਵੀ ਸਾਡੇ ਨਾਲ ਧੱਕਾ ਕੀਤਾ। ਅਸੀਂ ਪਹੁੰਚੇ ਹਾਂ ਅਤੇ ਸਾਡੇ 'ਤੇ ਚੜ੍ਹ ਚੜ੍ਹ ਆਏ ਨੇ, ਠੀਕ ਹੈ ਜੀ। ਸਾਡੀ ਭੈਣ ਦਾ ਫੋਨ ਵੀ ਲੁਕੋ ਕੇ ਰੱਖਿਆ ਗਿਆ, ਠੀਕ ਹੈ ਜੀ, ਸਾਨੂੰ ਦਿੱਤਾ ਨਹੀਂ ਗਿਆ ਅਤੇ ਕਹਿੰਦੇ ਨੇ ਵੀ ਪੁਲਿਸ ਆਈ ਹੈ ਅਤੇ ਉਸ ਤੋਂ ਬਾਅਦ ਸਾਨੂੰ ਫੋਨ ਦਿੱਤਾ ਗਿਆ ਜੀ। ਅਤੇ ਜਿਹੜੀ ਪੰਚਾਇਤ ਆ, ਕਹਿੰਦੇ ਸਾਡੇ ਨਾਲ ਬੈਠ ਕੇ ਗੱਲ ਕਰੋ ਜੀ, ਠੀਕ ਹੈ ਜੀ। ਅਸੀਂ ਉੱਥੇ ਕਿਸੇ ਨਾਲ ਕੋਈ ਮਾੜਾ ਚੰਗਾ ਨਹੀਂ ਕਿਹਾ, ਅਸੀਂ ਜਾਏ ਗਏ ਸਾਰਿਆਂ ਨਾਲ ਬੈਠ ਕੇ ਅਸੀਂ ਗੱਲ ਵੀ ਕਰਨ ਨੂੰ ਤਿਆਰ ਸੀ, ਲੇਕਿਨ ਇਹਨਾਂ ਦੇ ਪਿੰਡ ਦੇ ਲੋਕ ਹੀ ਸਾਡੇ ਉੱਤੇ ਚੜ੍ਹ ਚੜ੍ਹ ਆ ਰਹੇ ਸੀਗੇ ਸਾਰੇ। ਉਸ ਤੋਂ ਬਾਅਦ ਅਸੀਂ ਪੁਲਿਸ ਦੀ ਸਹਾਇਤਾ ਲਈ ਜੀ, ਮੌਕੇ 'ਤੇ ਪੁਲਿਸ ਪਹੁੰਚੀ ਸਾਡੇ ਨਾਲ ਖੜ੍ਹੀ ਅਤੇ ਤਾਂ ਅਸੀਂ ਉੱਥੋਂ ਆਪਣੀ ਸਿਸਟਰ ਨੂੰ ਲੈ ਕੇ ਆ ਸਕੇ ਜੀ। ਸ਼ਰੇਆਮ ਧੱਕਾ ਹੋਇਆ ਜੀ, ਉਸ ਬੰਦੇ ਨੂੰ ਫਾਂਸੀ ਜਾਂ ਮੌਤ ਦੀ ਸਜ਼ਾ ਹੋਣੀ ਚਾਹੀਦੀ, ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ।
ਕਹਿ ਵੀ ਰਹੇ ਸੀਗੇ ਅਸੀਂ ਮਾਰੀ ਹੈ ਕੁੜੀ ਉਹ।
ਅਤੇ ਉੱਥੇ ਪਿੰਡ ਦੇ ਪੰਚਾਇਤ ਦੇ ਸਾਹਮਣੇ ਹੀ, ਸਰਪੰਚਾਂ ਦੇ ਸਾਹਮਣੇ ਹੀ ਨਾ, ਉੱਥੇ ਪਿੰਡ ਦੇ ਮੁੰਡੇ ਇੱਦਾਂ ਕਹਿ ਰਹੇ ਸੀਗੇ ਇਹਨਾਂ ਦੇ ਚਾਚੇ ਤਾਇਆ ਦੇ ਨੇ ਵੀ ਅਸੀਂ ਮਾਰੀ ਆ, ਕਹਿੰਦਾ ਕਰ ਲਓ ਕੀ ਕਰੋਗੇ ਤੁਸੀਂ।
ਦੋ ਮੁੰਡੇ ਸੀਗੇ ਜੀ। ਦੋ ਮੁੰਡੇ ਦੋ ਤਿੰਨ ਮੁੰਡਿਆਂ ਨੇ ਕੀਤਾ ਜੀ ਅਸੀਂ ਮਾਰੀ। ਬਾਅਦ ਚੋਂ ਫਰਾਰ ਜਿੱਥੇ ਪੁਲਿਸ ਆਈ ਫਰਾਰ ਹੋ ਗਏ।
ਇਹ ਗੱਲ ਸਾਨੂੰ ਮੌਕੇ 'ਤੇ ਮੂੰਹ 'ਤੇ ਕਹੀ ਗਈ ਆ ਉਹਨਾਂ ਵੱਲੋਂ।
ਉਹ ਫਿਰ ਬਾਅਦ ਚ ਫਰਾਰ ਹੋ ਗਏ।
ਅਤੇ ਪੰਚਾਇਤ ਅਸੀਂ ਕੱਲ੍ਹ ਦੇ ਰਾਤ ਦੇ ਫਿਰ ਰਹੇ ਹਾਂ, ਆਪਣੀ ਭੈਣ ਨੂੰ ਹਸਪਤਾਲ ਲੈ ਕੇ ਆਏ ਹਾਂ ਜੀ, ਠੀਕ ਹੈ ਜੀ।
ਬਾਅਦ ਫਰਾਰ ਹੋ ਗਏ।
ਅਸੀਂ ਭਰਤੀ ਵੀ ਇੱਥੇ ਰੱਖੀ ਹੈ ਲਿਆ ਕੇ, ਹੁਣ ਪੰਚਾਇਤ ਸਾਡੇ ਕੋਲ ਆ ਕੇ ਗੱਲ ਕਰਨ ਨੂੰ ਕਹਿ ਰਹੀ ਹੈ ਜੀ।
ਅਸੀਂ ਇਹਨਾਂ ਨਾਲ ਕੋਈ ਗੱਲ ਨਹੀਂ ਕਰਨੀ ਜੀ।
ਅਸੀਂ ਇਹਨਾਂ ਨਾਲ ਕੋਈ ਗੱਲਬਾਤ ਹੁਣ ਕੋਈ ਨਹੀਂ ਕੀਤੀ ਜੀ।
ਕੀ ਮੰਗ ਚਾਹੁੰਦੇ ਹੋ ਤੁਸੀਂ?
ਮੰਗ ਸਾਨੂੰ ਇਹੀ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਅਤੇ ਸਾਡੀ ਜਿਹੜਾ ਉਹਨੂੰ ਮੌਤ ਜਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਤੁਹਾਡਾ ਨਾਮ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ, ਮੇਰੀ ਭੈਣ ਹੈ।
ਧੰਨਵਾਦ ਜੀ। ਵੀਰ ਜੀ, ਕੁੜੀ ਵਾਲਿਆਂ ਦਾ ਕਹਿਣਾ ਹੈ ਕਿ ਵੀ ਕੁੜੀ ਕਾਜਲ ਜਿਹੜੀ ਵਿਆਹੀ ਹੋਈ ਸੀਗੀ, ਲੜ ਵਿਆਹੀ ਹੋਈ ਸੀਗੀ 3.5-4 ਸਾਲ ਤੋਂ, ਜਿਸ
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ
ਦੀ ਕਿ ਵੀ ਹੱਤਿਆ ਕੀਤੀ ਗਈ ਹੈ। ਤੁਸੀਂ ਲੜਕੇ ਵਾਲਿਆਂ ਪਾਸੋਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਤਾਂ ਤੁਸੀਂ ਕੌਣ ਹੋ?
ਹਾਂਜੀ ਜੀ। ਵੀਰ ਜੀ, ਮੈਂ ਮੋਹਤਵਾਰ ਬੰਦਾ ਜੀ, ਸਰਕਲ ਜਥੇਦਾਰ ਹਾਂ ਸ਼੍ਰੋਮਣੀ ਅਕਾਲੀ ਦਲ ਦਾ।
ਜੀ।
ਜਿਸ ਟਾਈਮ ਮੈਨੂੰ ਕਾਲ ਗਈ ਜੀ ਵੀ ਕਹਿੰਦੇ ਵੀ ਇਸ ਤਰ੍ਹਾਂ ਆਪਣੇ ਵਾਰਦਾਤ ਹੋ ਗਈ, ਘਟਨਾ ਹੋ ਗਈ, ਵੀ ਮਤਲਬ ਕਿ ਵੀ ਫਟਾਫਟ ਪਹੁੰਚੋ। ਜਦੋਂ ਅਸੀਂ ਗਏ ਆ ਜੀ, ਜਾ ਕੇ ਦੇਖਿਆ ਤਾਂ ਮੇਰੇ ਤੋਂ ਪਹਿਲਾਂ ਮਤਲਬ ਉੱਥੇ ਇੱਕ ਕੌਣ ਸੀ ਵੀ ਦੱਸਿਓ, ਜਗਸੀਰ ਸਿੰਘ ਜੀ, ਉਹ ਗਿਆ ਜੀ।
ਜੀ।
ਉਹਨੇ ਜਾ ਕੇ ਦੇਖਿਆ ਦੋ ਲੇਡੀਜ਼ ਨਾਲ ਨੇ। ਉਸ ਟਾਈਮ ਉਹ ਕੁੜੀ ਪੱਖੇ ਨਾਲ ਲਟਕ ਰਹੀ ਸੀ ਜੀ। ਜਿਹੜੀਆਂ ਲੇਡੀ ਸੀ ਉਹਨਾਂ ਨੇ ਦੋਨੇ ਤਾਂ ਚੱਕਿਆ ਸੀ ਉਹਨੂੰ, ਤੇ ਜਿਹੜਾ ਇਹ ਜਗਸੀਰ ਮੁੰਡਾ ਗਿਆ ਤੇ ਇੱਕ ਨਾਲ ਇੱਥੇ ਨਸੀਬ ਆ ਮੁੰਡਾ, ਸੰਦੀਪ ਮੁੰਡਾ, ਉਹਨੇ ਜਾ ਕੇ ਜੀ ਉਹ ਕਰਦ ਨਾਲ ਉਹਦਾ ਵੱਢ ਕੇ ਜਿਹੜੀ ਚੁੰਨੀ ਸੀਗੀ ਉਹ ਲਾਹ ਕੇ ਉਹਨੂੰ ਪਾਏ ਜੀ। ਤੇ ਉਸ ਤੋਂ ਬਾਅਦ ਇਹ ਪਰਿਵਾਰ ਪਹੁੰਚ ਗਿਆ ਉੱਥੇ ਜੀ। ਤੇ ਜਿਹੜਾ ਉਹਦਾ ਜੇਠ ਆ ਜੀ, ਉਹ ਪਾਤੜਾਂ ਕੰਮ ਤੇ ਗਿਆ ਸੀਗਾ, ਜਠਾਣੀ ਦਿਹਾੜੀ ਤੇ ਗਈ ਹੋਈ ਸੀਗੀ। ਤੇ ਉਹਦੇ ਹਸਬੈਂਡ ਨੇ ਫੋਨ ਕੀਤਾ ਸੀਗਾ ਸਿਲੰਡਰ ਭਰਾਉਣ ਵਾਸਤੇ। ਤੇ ਜਿਹੜਾ ਮੁੰਡਾ ਜਗਸੀਰ ਦੇ ਰਾਵੀ, ਇਹਨੇ ਆਪਦੇ ਬੱਚੇ ਭੇਜੇ ਨੇ ਵੀ ਮਤਲਬ ਕਿ ਮੇਰੇ ਉਸ ਕੁੜੀ ਦੇ ਹਸਬੈਂਡ ਨੇ ਇਹਨੂੰ ਫੋਨ ਕੀਤਾ ਵੀ ਮੇਰੇ ਘਰੇ ਸਿਲੰਡਰ ਭਰਾ ਕੇ ਦੇ ਕੇ ਆ।
ਇਹ ਬਾਈ ਕੌਣ ਨੇ?
ਇਹ ਵੀ ਗਲਾੜ ਤੋਂ ਨੇ ਜੀ।
ਅੱਛਾ,
ਅੱਛਾ, ਇਹਨੇ ਬੱਚੇ ਭੇਜੇ ਆਪਦੇ ਕਾਜਲ ਤੋਂ ਪੈਸੇ ਲੈਣ ਵਾਸਤੇ, ਸਿਲੰਡਰ ਵਾਸਤੇ। ਇਹਦੇ ਬੱਚੇ ਕੀ ਦੇਖਦੇ ਨੇ ਜਾਂਦਿਆਂ ਨੂੰ ਉਹ ਲਟਕੀ ਹੋਈ ਹੈ। ਅੱਛਾ, ਉਹਨਾਂ ਨੇ ਫਟ ਭੱਜ ਕੇ ਇਹਨੂੰ ਕਿਹਾ।
ਜਿਵੇਂ ਤੁਸੀਂ ਹੁਣ ਦੱਸ ਰਹੇ ਹੋ ਕਿ ਵੀ ਕੁੜੀ ਲਮਕੀ ਹੋਈ ਸੀ, ਤੁਸੀਂ ਆਪਣੇ ਅੱਖੀ ਦੇਖਿਆ ਕੁਝ?
ਮੈਂ ਨਹੀਂ ਵੇਖਿਆ ਜੀ ਅੱਖੀਂ, ਇਹ ਇਹਨਾਂ ਨੇ ਵੇਖਿਆ ਜੀ।
ਕਿਹਨੇ ਦੇਖਿਆ ਫਿਰ ਉਹ?
ਕਰੋ ਜੀ ਗੱਲ।
ਤੁਸੀਂ ਦੇਖੇ ਜੀ ਇਹ?
ਜਦ ਮੈਂ ਗਿਆ ਜੀ, ਮੇਥੋਂ ਪਹਿਲਾਂ ਦੋ ਲੇਡੀਜ਼ ਨਹੀਂ, ਤਾਰੀ ਨਹੀਂ ਸੀ, ਉਹਨੂੰ ਜੱਫਾ ਪਾਈ ਐਵੇਂ ਖੜੇ ਸੀ ਦੋ ਲੇਡੀ।
ਤੁਹਾਡੇ ਤੋਂ ਪਹਿਲਾਂ ਉਤਾਰੀ ਹੋਈ ਸੀ? ਅੱਛਾ, ਪਾਈ ਖੜੇ ਸੀਗੇ।
ਹਾਂ, ਜਦ ਅਸੀਂ ਗਏ, ਜਦ ਜਵਾਕ ਭੱਜ ਕੇ ਗਏ ਨੇ ਉੱਥੋਂ, ਮੈਂ ਲਵੇ ਦੁਕਾਨ ਹੈ, ਮੈਨੂੰ ਨਹੀਂ ਪਤਾ ਸੀ ਵੀ ਇਹ ਦੁਕਾਨ 'ਚ ਹੈ ਨਹੀਂ। ਮੈਂ ਇਹਨੂੰ ਬਾਜ ਮਾਰੀ ਮਾਰੀ ਕੋ ਕੀ ਗੱਲ ਹੋ ਗਈ। ਨਾਲ ਮੇਰੇ ਸੰਦੀਪ ਸੀ, ਇੱਕ ਮੁੰਡਾ ਹੋਰ ਹੈ, ਇਹ ਭੱਜ ਕੇ ਆਏ, ਅਸੀਂ ਤਾਰ ਕੇ ਜੀ ਉਹਦੇ 'ਚ ਪਾਤੀ। ਉਸ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਨਗਰ ਇਕੱਠਾ ਹੁੰਦਾ ਹੋ ਗਿਆ।
ਧੰਨਵਾਦ ਜੀ।
ਮੈਂ ਤਾਂ ਬੋਲਿਆ।